Ludhiana ਸ਼ਹਿਰ ਦੇ ਮੋਢੀਆਂ ਇਲਾਕੇ ਦੇ ਵਿੱਚ ਧੜਾਧੜ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਲੇਕਿਨ ਗਲਾਡਾ ਵਾਲੇ ਆਪਣੀ ਅੱਖਾਂ ਬੰਦ ਕਰ ਲੈਂਦੇ ਨੇ। ਫਿਰ ਜਦੋਂ ਲੋਕਾਂ ਦੇ ਨਾਲ ਕੋਈ ਭਾਣਾ ਵਰਤਦਾ ਤਾਂ ਸਰਕਾਰ ਮੁਰਦਾਬਾਦ ਦੇ ਨਾਰੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਕਿ ਤਾਰਾਂ ਇਸ ਮਕਾਨ ਦੇ ਉੱਪਰ ਵੀ ਲੰਘਦੀਆਂ ਪਈਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ ਕਿ ਕੱਲ ਨੂੰ ਕੋਈ ਖੁਦਾ ਨਾ ਖਾਸਤਾ ਕੋਈ ਵੱਡਾ ਹਾਦਸਾ ਹੁੰਦਾ ਤੇ ਇਹ ਕਲੋਨੀ ਵਾਲੇ ਜ਼ਿੰਮੇਦਾਰ ਹੋਣਗੇ ਕਿ ਨਹੀਂ ਹੋਣਗੇ। ਤੁਹਾਡੇ ਕੋਲ ਐਨਓਸੀ ਹੈਗੀ ਗਲਾਡਾ ਦੀ?
ਹਾਲੇ ਤਾਂ ਫਿਲਹਾਲ ਤਾਂ ਕੋਈ
ਕੁਝ ਵੀ ਨਹੀਂ। ਇਹ ਜਿਹੜੇ ਮਕਾਨ ਬਣ ਗਏ ਸਰ?
ਤੁਹਾਨੂੰ ਮਾਲਕ ਹੀ ਦੱਸ ਸਕਦੇ ਆ ਜੀ। ਮਾਲਕ ਫਿਲਹਾਲ ਤਾਂ ਹਾਜ਼ਰ ਹੈ ਨਹੀਂ ਸਰ। ਨਾ, ਮੈਂ ਤਾਂ EMPLOYEE ਹਾਂ ਜੀ।
ਅਸੀਂ ਤਾਂ ਹੁਣ FIR ਹੀ ਕਰਦੇ ਆ।
ਲੇਕਿਨ ਸਰ, ਜਿੱਦਾਂ ਫਿਰ FIR ਵੀ ਹੋ ਗਈ ਜਸਵੀਰ ਜੀ, ਡੈਮੋਲੀਸ਼ਨ ਵੀ ਹੋ ਗਈ, FIR ਵੀ ਹੋ ਗਈ, ਫਿਰ ਵੀ ਧੜੱਲੇ ਨਾਲ ਮਕਾਨ ਪਲਾਟ ਵਿਕਦੇ ਰਹਿਣ ਫਿਰ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਸਰਕਾਰ ਭਗਵੰਤ ਮਾਨ ਸਾਹਿਬ ਦੀ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਦਾਅਵੇ ਕਰਦੇ ਹੋ, ਤੁਹਾਡੇ ਵਿਧਾਇਕ ਕੰਮ ਵੀ ਕਰਦੇ ਨੇ, ਲੇਕਿਨ Ludhiana ਸ਼ਹਿਰ ਦੇ ਮੋਢੀਆਂ ਇਲਾਕੇ ਦੇ ਵਿੱਚ ਧੜਾਧੜ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਲੇਕਿਨ ਗਲਾਡਾ ਵਾਲੇ ਆਪਣੀ ਅੱਖਾਂ ਬੰਦ ਕਰ ਲੈਂਦੇ ਨੇ। ਫਿਰ ਜਦੋਂ ਲੋਕਾਂ ਦੇ ਨਾਲ ਕੋਈ ਭਾਣਾ ਵਰਤਦਾ ਤਾਂ ਸਰਕਾਰ ਮੁਰਦਾਬਾਦ ਦੇ ਨਾਰੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਲੇਕਿਨ ਹਰਦੀਪ ਮੁੰਡੀਆ ਦੇ ਇਲਾਕੇ ਦੇ ਵਿੱਚ ਖੜੇ ਆ ਤੇ ਹਰਦੀਪ ਮੁੰਡੀਆ ਦੇ ਇਲਾਕੇ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਹਾਈ ਟੈਂਸ਼ਨ ਤਾਰਾਂ ਨੇ, ਹਾਈ ਵੋਲਟ ਦੀਆਂ ਤਾਰਾਂ ਨੇ, ਮਕਾਨਾਂ ਦੀ ਛੱਤਾਂ ਉੱਤੋਂ ਜਿਹੜੀਆਂ ਨਿਕਲਦੀਆਂ ਪਈਆਂ ਨੇ। ਉਹ ਤੁਹਾਨੂੰ ਤਸਵੀਰ ਇਸ ਕਰਕੇ ਦਿਖਾਣੀ ਚਾਹੀਦੀ ਹੈ, ਜ਼ਰੂਰੀ ਸਮਝੀ ਹੈ, ਕਿਉਂਕਿ ਇਹ ਕਲੋਨੀ ਜਿਹੜੀ ਹੈ ਅਪਰੂਵ ਹੈਗੀ ਹੈ ਕਿ ਨਹੀਂ ਹੈਗੀ ਹੈ। ਲੇਕਿਨ ਇਹ ਤਾਰਾਂ ਇਸ ਮਕਾਨ ਦੇ ਉੱਪਰ ਵੀ ਲੰਘਦੀਆਂ ਪਈਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣਗੇ ਕਿ ਕੱਲ ਨੂੰ ਕੋਈ ਖੁਦਾ ਨਾ ਖਾਸਤਾ ਕੋਈ ਵੱਡਾ ਹਾਦਸਾ ਹੁੰਦਾ ਤੇ ਇਹ ਕਲੋਨੀ ਵਾਲੇ ਜ਼ਿੰਮੇਦਾਰ ਹੋਣਗੇ ਕਿ ਨਹੀਂ ਹੋਣਗੇ। ਇੱਕ ਵੱਡਾ ਸਵਾਲ ਇਹ 'ਚ ਆ ਜਾਂਦਾ ਕਿ ਇੱਥੇ ਧੜੱਲਾ ਧੜਤ ਕਲੋਨੀਆਂ ਤਾਂ ਕੱਟੀਆਂ ਜਾ ਰਹੀਆਂ ਨੇ। ਕਲੋਨੀਆਂ ਕੱਟੀਆਂ ਇਸ ਕਰਕੇ ਜਾ ਰਹੀਆਂ ਕਿ ਕਲੋਨੀਆਂ ਦੇ ਵਿੱਚ ਜੋ ਲਗਾਤਾਰ ਸਕੈਮ ਜਿਹੜੇ ਸਾਹਮਣੇ ਆ ਰਹੇ ਨੇ, ਉਹ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿੰਨੀਆਂ ਕਿੱਥੇ ਜਗ੍ਹਾਵਾਂ ਕੱਟੀਆਂ ਗਈਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਲੇਕਿਨ ਇਹ ਦਿਖਾ ਰਹੇ ਤੁਹਾਨੂੰ ਜਿੱਥੋਂ ਇਹ ਤਾਰ ਦਾ ਇੱਕ ਜੋੜ ਲਗਾ ਕੇ ਸਿੱਧਾ ਮਕਾਨ ਦੇ ਉੱਪਰੋਂ ਕੱਢਿਆ ਗਿਆ ਵਾ ਤੇ ਉਸ ਤੋਂ ਬਾਅਦ ਕਈ ਮਕਾਨ ਜਿਹੜੇ ਨੇ ਇਸ ਤਾਰਾਂ ਥੱਲੇ ਆਣਗੇ, ਕਿ ਵੱਡੇ ਹਾਦਸੇ ਹੋਣਗੇ। ਬੇਸ਼ੱਕ ਇੱਥੇ ਹਜੇ ਮਕਾਨ ਦੇ ਵਿੱਚ ਕੋਈ ਰਹਿੰਦਾ ਨਹੀਂਗਾ, ਮਕਾਨ ਬਣਾਏ ਗਏ ਹੋਏ ਨੇ, ਲੇਕਿਨ ਬਾਹਰਲੀ ਸਾਈਡ ਇੱਕ ਡੀਲਰ ਦਾ ਦਫ਼ਤਰ ਵੀ ਹੈਗਾ ਵਾ। ਉਸ ਡੀਲਰ ਕੋਲ ਪੁੱਛਾਂਗੇ ਕਿ ਕਲੋਨੀ ਹੈ ਕਿਹਦੀ ਹੈ। ਇਹ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਲੇਕਿਨ ਜਦੋਂ ਇਹ ਐਂਟਰੀ ਕਰੀ ਦੀ ਹੈ ਇਸ ਕਲੋਨੀ ਦੀ, ਤੇ ਕਲੋਨੀ ਦੇ ਵਿੱਚ ਤਮਾਮ ਜਿਹੜੇ ਨੇ ਇੱਥੇ ਦਫ਼ਤਰ ਹੈ, ਦਫ਼ਤਰ ਦੇ ਵਿੱਚ ਗਲਾਡਾ ਦੇ ਕਰਮਚਾਰੀ ਬੈਠੇ ਹੋਏ ਨੇ। ਤੁਹਾਡੀ ਕਲੋਨੀ ਸਰ ਇਹ? ਤੁਹਾਡੀ ਕਲੋਨੀ ਹੈ? ਗਲਾਡਾ ਵਾਲੇ ਵੀ ਇੱਥੇ ਬੈਠੇ ਹੋਏ ਨੇ, ਮੋਟਰਸਾਈਕਲ ਦੇਖ ਕੇ ਆ ਗਏ। ਕਿੱਦਾਂ, ਠੀਕ ਹੋ ਤੁਸੀਂ? ਇੱਥੇ ਬੈਠੇ ਹੋਏ ਹੋ?
ਨਹੀਂ, ਵੈਸੇ ਹੀ ਮੈਂ ਤਾਂ ਸਰ ਪਾਣੀ ਪੀਣਾ।
ਨੋਟਿਸ ਦੇਣਾ ਆਏ ਹੋ?
ਨਹੀਂ, ਮੈਂ ਤਾਂ ਪਾਣੀ ਪੀਣ ਆਇਆ ਸੀ।
ਪਾਣੀ ਪੀਣ ਆਏ ਹੋਏ ਹੋ?
ਜੀ।
ਕਲੋਨੀ 'ਚ ਹੀ ਪਾਣੀ ਪੀਂਦੇ ਹੋ ਖਾਲੀ?
ਨਹੀਂ, ਆਫਿਸ 'ਚ ਪਾਣੀ ਪੀਂਦਾ ਸੀ।
ਆਫਿਸ 'ਚ ਪਾਣੀ ਪੀਂਦੇ ਹੋ?
ਜੀ।
ਗਲਾਡਾ ਦਫ਼ਤਰ ਲੱਗੇ ਹੋਏ ਹੋ ਤੁਸੀਂ?
ਜੀ।
ਐਜ਼ ਏ ਕੀ ਹੋ?
ਗਾਰਡ।
ਗਾਰਡ ਹੋ?
ਜੀ।
ਕਿਹਦੇ ਅੰਡਰ ਹੋ?
ਜੇਈ ਦੇ।
ਜੇਈ ਸਾਹਿਬ ਦੇ ਅੰਡਰ। ਕੀ ਨਾਮ ਹੈ?
ਜਸਵੀਰ ਸਿੰਘ।
ਜਸਵੀਰ ਭਾਈ ਦੇ ਅੰਡਰ ਹੋ।
ਜੀ।
ਭਾਈ, ਇਹ ਜਿਹੜੀ ਹਾਈ ਟੈਂਸ਼ਨ ਦੇ ਥੱਲੇ ਜਿਹੜੀ ਕਲੋਨੀ ਕੱਟੀ ਜਾ ਰਹੀ ਹੈ, ਜਿਹੜੀ ਤਾਰਾਂ ਜਿਹੜੀਆਂ ਜਾ ਰਹੀਆਂ, ਮਕਾਨ ਛੱਤਾਂ ਦੇ ਥੱਲੇ ਆਏ ਹੋਏ ਨੇ, ਤਾਰਾਂ ਲੱਗੀਆਂ, ਕੋਈ ਕਾਰਵਾਈ ਤੁਸੀਂ ਕਰਵਾਈ ਹੈ ਕਿ ਕੋਈ ਪਰਮਿਸ਼ਨ ਲਿੱਤੀ ਗਈ ਕਲੋਨੀ ਦੀ?
ਦਿੱਤੀ ਹੋਈ ਹੈ ਜੀ, ਸ਼ਾਇਦ ਕਾਰਵਾਈ ਹੋ ਰਹੀ ਹੈ।
ਕੋਈ ਤੁਹਾਡੇ ਕੋਲ NOC ਹੈਗੀ ਗਲਾਡਾ ਦੀ?
ਹਾਲੇ ਤਾਂ ਫਿਲਹਾਲ ਤਾਂ ਕੋਈ
ਕੁਝ ਵੀ ਨਹੀਂ ਹੈ। ਫਿਰ ਜਿਹੜੇ ਮਕਾਨ ਬਣ ਗਏ ਸਰ?
ਤੁਹਾਨੂੰ ਮਾਲਕ ਹੀ ਦੱਸ ਸਕਦੇ ਆ ਜੀ।
ਮਾਲਕ?
ਮਾਲਕ ਫਿਲਹਾਲ ਤਾਂ ਹਾਜ਼ਰ ਹੈ ਨਹੀਂ ਸਰ।
ਨਹੀਂ ਹੈਗੇ।
ਨਾ।
ਤੁਸੀਂ ਕੌਣ ਹੋ?
ਮੈਂ ਤਾਂ EMPLOYEE ਹਾਂ ਜੀ।
ਜੱਗਾ ਜੀ ਦੀ ਕਲੋਨੀ ਹੈ?
ਮੈਂ ਕੁਝ ਨਹੀਂ ਦੱਸ ਸਕਦਾ ਸਰ ਤੁਹਾਨੂੰ ਇਸ ਦਾ।
ਚਲੋ, ਤੁਸੀਂ ਨਹੀਂ ਦੱਸ ਸਕਦੇ ਹੋ, ਲੇਕਿਨ ਤੁਹਾਨੂੰ ਜੋ ਕਲੋਨੀ ਦਿਖਾ ਰਹੇ ਹਾਂ, ਇੱਥੇ ਹੀ ਆ ਗਲਾਡਾ ਦੇ ਅਧਿਕਾਰੀ ਬੈਠੇ ਹੋਏ ਨੇ, ਉਹ ਤਸਵੀਰ ਦਿਖਾਈ ਜਾ ਰਹੀ ਤੁਹਾਨੂੰ। ਇਹ ਦਫ਼ਤਰ ਹੈ, ਉਹ ਦਫ਼ਤਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਧੜੱਲੇ ਨਾਲ ਕਲੋਨੀਆਂ ਕੱਟੀਆਂ ਜਾ ਰਹੀਆਂ, ਲੇਕਿਨ ਕੋਈ ਵੀ ਜਵਾਬ ਨਹੀਂ ਹੈਗਾ। ਲੇਕਿਨ ਤੁਹਾਨੂੰ ਆ ਦੱਸਦਾ ਕਿ ਇਹ ਕਲੋਨੀ ਦੇ ਉੱਤੇ ਕਾਰਵਾਈ ਵੀ ਹੋਈ ਸੀਗੀ, ਇਹ ਕਲੋਨੀ ਦੇ ਉੱਤੇ ਕਾਰਵਾਈ ਵੀ ਹੋਈ ਸੀ। ਇਹ ਦਫ਼ਤਰ ਵੀ ਜਿਹੜਾ ਕਲੋਨੀਆਂ ਢਾਈਆਂ ਸੀਗੀਆਂ ਤੇ ਇੱਥੇ ਦਫ਼ਤਰ ਦੇ ਬਾਹਰ ਹੁਣ ਕੋਈ ਬੋਰਡ ਨਹੀਂ ਹੈਗਾ। ਲੇਕਿਨ ਜਈ ਨਾਲ ਅਸੀਂ ਗੱਲ ਕਰਾਂਗੇ। ਜਈ ਸਾਹਿਬ, ਤੁਹਾਡੇ ਇੱਥੇ ਪਿਆਦੇ ਆ ਕੇ ਬੈਠੇ ਹੁੰਦੇ ਨੇ, ਗਾਰਡ ਆ ਕੇ ਬੈਠੇ ਹੁੰਦੇ ਨੇ, ਇਹ ਕਲੋਨੀਆਂ ਦੇ ਵਿੱਚ ਸਮਰਸੀਬਲ ਦੀ ਪਰਮਿਸ਼ਨ ਕਿਹਨੇ ਦੇ ਦਿੱਤੀ? ਲੇਕਿਨ ਇੱਕ ਵੱਡਾ ਸਵਾਲ ਇੱਥੇ ਖੜਾ ਹੋ ਜਾਂਦਾ ਕਿ ਹਰਦੀਪ ਮੁੰਡੀਆ ਸਾਹਿਬ, ਕੱਲ੍ਹ ਨੂੰ ਇਹ ਤਾਰਾਂ ਦੇ ਨਾਲ ਕੋਈ ਬੰਦਾ ਮਰ ਗਿਆ ਜਾਂ ਕੁਝ ਹੋ ਗਿਆ, ਕੀ ਮੁੰਡੀਆ ਸਾਹਿਬ ਤੁਸੀਂ ਜ਼ਿੰਮੇਵਾਰੀ ਲਓਗੇ? ਹਰਦੀਪ ਮੁੰਡੀਆ ਸਾਹਿਬ, ਤੁਸੀਂ ਜ਼ਿੰਮੇਵਾਰੀ ਕਿਉਂ ਨਹੀਂ ਲਓਗੇ? ਇਹ ਗਲਾਡਾ ਦੇ ਅਧਿਕਾਰੀ ਜਸਵੀਰ ਸਿੰਘ ਜਈ ਨਾਲ ਗੱਲਬਾਤ ਕਰਦੇ ਹਾਂ। ਜਸਵੀਰ ਜੀ, ਕੀ ਹਾਲ ਹੈ?
ਵਧੀਆ ਜੀ।
ਵਿਸ਼ਾਲ ਕਪੂਰ ਅਰਜ਼ ਕਰਦਾ, Ludhiana Live ਤੋਂ ਪੱਤਰਕਾਰ।
ਹਾਂਜੀ, ਬੋਲੋ ਜੀ।
ਜਸਵੀਰ ਜੀ, ਇੱਕ ਵੱਡਾ ਸਵਾਲ ਹੈਗਾ ਕਿ ਹਾਈ ਟੈਂਸ਼ਨ ਵਾਇਰ ਜਿਹੜੀ ਉੱਤੋਂ ਮਕਾਨ ਬਣਾਏ ਜਾ ਰਹੇ, ਕਲੋਨੀਆਂ ਦੇ ਵਿੱਚ ਕੱਟੀਆਂ ਜਾ ਰਹੀਆਂ ਨੇ, ਕਾਰਵਾਈ ਗਲਾਡਾ ਵੱਲੋਂ ਕੀਤੀ ਜਾਂਦੀ ਹੈ। ਬੇਸ਼ੱਕ ਜਦੋਂ ਕਾਰਵਾਈ ਹੋਣ ਤੇ ਬਾਵਜੂਦ ਇਹ ਬੋਰਡ ਤਾਂ ਉਤਾਰਦੇ ਨੇ, ਧੜਾਧੜ ਵੇਚਦੇ ਵੀ ਰਹਿੰਦੇ ਨੇ, ਫਿਰ ਉਹਨਾਂ ਤੇ ਕੀ ਐਕਸ਼ਨ ਲਿੱਤਾ ਜਾਂਦਾ? ਨੋਟਿਸ ਤੇ ਨੋਟਿਸ ਦਿੱਤਾ ਜਾਂਦਾ ਸਰ?
ਹਾਂ, ਨਹੀਂ, ਅਸੀਂ ਤਾਂ ਨਾਲ ਹੀ ਨੋਟਿਸ ਦੇ ਦਿੰਦੇ ਹਾਂ ਜਦੋਂ ਕੋਈ ਵੀ ਨਵੀਂ ਕਲੋਨੀ ਡਿਵੈਲਪ ਹੁੰਦੀ ਹੈ ਜਾਂ ਕੋਈ ਕੱਟੀ ਜਾਂਦੀ ਹੈ। ਫਸਟ ਟਾਈਮ ਹੀ ਨੋਟਿਸ ਦੇ ਦਿੰਦੇ ਆ, ਉਸ ਤੋਂ ਬਾਅਦ ਸੈਕੰਡ ਨੋਟਿਸ ਦਿੰਦੇ ਆ, ਫਿਰ ਡੈਮੋਲੇਸ਼ਨ ਕਰਦੇ ਹਾਂ। ਅੱਵਲ ਤਾਂ ਡੈਮੋਲੇਸ਼ਨ ਤਾਂ ਘੱਟ ਕਰੀ ਦੀ, ਅੱਜ ਕੱਲ੍ਹ FIR ਹੀ ਹੋ ਰਹੀਆਂ ਨੇ ਜ਼ਿਆਦਾ।
ਹਾਂ, FIR ਹੋ ਰਹੀ ਹੈ, ਉਹ ਤਾਂ ਮੈਂ ਪੜ੍ਹਦਾ ਵੀ, ਬਰੀਫਿੰਗ ਆਉਂਦੀ ਸਾਡੇ ਕੋਲ।
FIR ਬਸ ਅਸੀਂ ਤਾਂ ਹੁਣ FIR ਹੀ ਕਰਦੇ ਆ।
FIR ਹੁੰਦੀ ਹੈ। ਲੇਕਿਨ ਸਰ, ਜਿੱਦਾਂ ਫਿਰ FIR ਵੀ ਹੋ ਗਈ ਜਸਵੀਰ ਜੀ, ਡੈਮੋਲੇਸ਼ਨ ਵੀ ਹੋ ਗਈ, FIR ਵੀ ਹੋ ਗਈ, ਫਿਰ ਵੀ ਧੜੱਲੇ ਨਾਲ ਪਲਾਟ ਵਿਕਦੇ ਰਹਿਣ, ਫਿਰ ਗੁੰਮਰਾਹ ਕਿਹਨੂੰ ਕੀਤਾ ਜਾਂਦਾ? ਕੱਲ੍ਹ ਨੂੰ ਕੋਈ ਵੱਡੀ ਇਨਸੀਡੈਂਟ ਹੋ ਜਾਏ, ਤਾਰਾਂ ਨਾਲ ਬੰਦਾ ਚਿਪਕ ਕੇ ਮਰ ਜਾਵੇ।
ਦੇਖੋ ਸਰ, ਅਸੀਂ ਕੀ ਕਰਦੇ ਆ, ਜਦੋਂ ਮਤਲਬ FIR ਜਾਂ ਅਸੀਂ ਨੋਟਿਸ ਕੱਢਦੇ ਆ, ਉਹਦੇ ਵਿੱਚ ਇੱਕ ਕਾਪੀ ਤਹਿਸੀਲਦਾਰ ਨੂੰ ਜਾਂਦੀ ਆ ਇੱਕ copy Punjab State Power Corporation Limited ਨੂੰ ਜਾਂਦੀ ਆ। ਹਾਂ, ਦੋਨਾਂ ਨੂੰ ਅਸੀਂ ਇਹ ਸਪੈਸ਼ਲ ਉਹਦੇ ਵਿੱਚ ਚਿੱਠੀ ਲਾ ਕੇ ਭੇਜਦੇ ਆ ਵੀ ਭਾਈ ਆਹ ਕਲੋਨੀ ਹੋਂਦ ਚ ਆ ਰਹੀ ਆ ਜਾਂ ਨਵੀਂ ਬਣ ਰਹੀ ਆ ਤੇ ਇਹਦੀਆਂ ਰਜਿਸਟਰੀਆਂ ਬੰਦ ਕਰ ਦਿਓ, ਤੇ ਉਧਰ ਉਹਨਾਂ ਨੂੰ ਕਹਿ ਦਈਦਾ ਵੀ ਭਾਈ ਦੇਖੋ ਤੁਸੀਂ ਆਪਣਾ ਜਾ ਕੇ ਚੈੱਕ ਕਰੋ, ਹਾਂ ਮੀਟਰ ਲੱਗਣੇ ਨਹੀਂ ਜਾਂ ਜੋ ਵੀ ਤੁਹਾਡੀ ਲਾਈਨ ਵਗੈਰਾ ਹੈ।
ਜੀ, ਚਲੋ ਉੱਥੇ
ਅਸੀਂ ਇਨਫੋਰਮੇਸ਼ਨ ਦੇ ਦਿੰਦੇ ਹਾਂ ਉਹਨਾਂ ਨੂੰ। ਹਾਂਜੀ।
ਲੇਕਿਨ ਇੱਥੇ ਮੀਟਰ ਤਾਂ ਜਸਵੀਰ ਜੀ ਕੋਈ ਲੱਗਾ ਨਹੀਂ ਹੋਇਆ, ਲੇਕਿਨ ਮੈਂ ਇਸ ਕਲੋਨੀ ਦਾ ਮੈਨੂੰ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਦੇਖ ਕੇ ਇਹ ਕਰਕੇ ਹੈਰਾਨ ਹੋ ਗਿਆ ਕਿ ਮਕਾਨ ਬਣੇ ਹੋਏ ਨੇ।
ਚਲੋ ਕੋਈ ਨਹੀਂ ਸਰ, ਮੈਂ ਚੈੱਕ ਕਰਵਾ ਦਿੰਦਾ, ਮੈਨੂੰ ਮੈਂ ਸਮਝ ਗਿਆ, ਕੋਈ ਨਹੀਂ, ਕੱਲ੍ਹ ਨੂੰ ਮੈਂ ਗੇੜਾ ਮਾਰ ਲੈਂਦਾ, ਹੁਣ ਤਾਂ ਮੈਂ ਨਿਕਲ ਗਿਆ ਸੀ।
ਚਲੋ, ਕੱਲ੍ਹ ਨੂੰ ਅਸੀਂ ਵੀ ਆਸ ਕਰਾਂਗੇ ਜਸਵੀਰ ਜੀ, ਤੁਸੀਂ ਲੋਕਾਂ ਦੀ ਜਾਨ ਬਚਾਉਣ ਲਈ ਕੰਮ ਕਰੋਗੇ।
ਨਹੀਂ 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 ਮਹਾਰਾਜ, ਅਸੀਂ ਤਾਂ ਕੁਛ ਨਹੀਂ, ਅਸੀਂ ਤਾਂ ਮਹਾਰਾਜ ਸਿੱਧੀ ਗੱਲ ਦੱਸੀ ਹੈ ਤੁਹਾਨੂੰ ਵੀ ਕੰਮ ਹੀ ਕਰਨਾ।
ਚਲੋ, ਸਾਨੂੰ ਵੀ ਆਸ ਹੋ ਗਈ ਸਾਡੇ ਪੰਜਾਬ ਦੀ ਆਵਾਮ
ਬਹੁਤ ਡੈਮੋਲੇਸ਼ਨ ਹੀ ਬਹੁਤ ਕਰੀ ਜਾਂਦੇ ਆ। ਵੈਸੇ ਤਾਂ ਮੈਂ ਤਾਂ ਮੇਰਾ ਐਕਸਪੀਰੀਅੰਸ ਹੈ ਹੀ ਕਹਿੰਦਾ ਵੀ ਕਾਫੀ ਹੱਦ ਤੱਕ ਰੋਕ ਲੱਗ ਗਈ।
ਚਲੋ
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜਸਵੀਰ ਜੀ। ਆਵਾਮ ਵੀ ਤੁਹਾਡੇ ਤੋਂ ਬੜਾ ਕੁਝ ਸਿੱਖਣ ਨੂੰ ਮਿਲੇਗਾ ਆਵਾਮ ਨੂੰ ਵੀ, ਅਗਰ ਕਾਰਵਾਈ ਕਰੋਗੇ ਤਾਂ।
ਠੀਕ। ਨਹੀਂ ਨਹੀਂ ਸਰ, ਪੂਰੀ ਕਾਰਵਾਈ ਚੱਲਦੀ ਪਈ ਇਸ ਟਾਈਮ ਤਾਂ, ਕੋਈ ਸਾਡੇ ਵੱਲੋਂ ਤਾਂ ਕੋਈ ਸਲੋਲੀ ਨਹੀਂ ਕੰਮ।
ਚਲੋ ਠੀਕ ਹੈ ਜਸਵੀਰ ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦਾ।
ਠੀਕ ਹੈ।
ਇਹ ਜੇਈ ਨੇ ਗਲਾਡਾ ਤੋਂ ਸਾਡੇ ਨਾਲ ਨੇ। ਇਹ ਕਲੋਨੀ ਦੇ ਵਿੱਚ ਆਏ ਸੀਗੇ, ਕਾਰਵਾਈ ਬੇਸ਼ੱਕ ਕੀਤੀ ਗਈ ਹੈ, ਲੇਕਿਨ ਹੁਣ ਦੇਖਦੇ ਹਾਂ ਕਿ ਡੈਮੋਲੇਸ਼ਨ ਹੋਊਗੀ ਜਾਂ ਸੀਲਿੰਗ ਹੋਊਗੀ ਜਾਂ ਕੀ ਹੋਊਗਾ, ਇਹ ਤਾਂ ਸਮਾਂ ਹੀ ਦੱਸ ਸਕਦਾ ਹੈ। Ludhiana ਕੈਮਰਾਮੈਨ ਸੰਨੀ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live. ਐਮਐਲਏ ਸਾਹਿਬ, ਤੁਹਾਡੇ ਨਾ ਇਲਾਕੇ ਦੇ ਵਿੱਚ ਸਾਹ ਬਣਾ ਹੈ, ਤਾਜਪੁਰ ਰੋਡ ਤੇ ਇੱਕ ਕਲੋਨੀ ਕੱਟੀ ਜਾ ਰਹੀ ਸੀਗੀ। ਉਹ ਕਲੋਨੀ ਹਾਈ ਟੈਂਸ਼ਨ ਤਾਰਾਂ ਥੱਲੇ ਹੈ।
ਠੀਕ ਹੈ।
ਕੱਲ ਨੂੰ ਹਾਦਸਾ ਹੁੰਦਾ, ਸਰਕਾਰ ਦੀ ਫਿਰ ਮੁਰਦਾਬਾਦ ਲੋਕੀ ਕਹਿਣਾ ਸ਼ੁਰੂ ਕਰ ਦਿੰਦੇ ਨੇ।
ਨਹੀਂ ਨਹੀਂ, ਅਨਲੀਗਲ ਕਲੋਨੀਆਂ ਤੇ ਅਸੀਂ ਪਰਸੋਂ ਵੀ ਕਾਰਵਾਈ ਕਰਾਈ ਹੈ, ਭਾਮੀਆਂ 'ਚ ਹੋਈ ਹੈ।
ਜੀ ਜੀ।
ਇਹਦੇ ਤੇ ਵੀ ਕਰਵਾਉਂਦੇ ਹਾਂ। ਮੈਨੂੰ ਉਹਦੀ ਲੋਕੇਸ਼ਨ ਭੇਜ ਦਿਓ, ਮੈਂ ਨਾਲ ਹੀ ਗਲਾਡਾ 'ਚ ਏਸੀ ਗਲਾਡਾ ਨੂੰ ਕਹਿ ਕੇ ਕਾਰਵਾਈ ਕਰਾਉਂਦਾ।
ਮੈਂ ਸਰ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ, ਲੇਕਿਨ ਤੁਸੀਂ ਇਹੀ ਆਸ ਸੀਗੀ ਤੁਹਾਡੇ ਤੋਂ ਕਿ ਤੁਸੀਂ ਇਹ ਜਿਹੜੇ ਲੋਕ ਜਿਹੜੇ ਬਚ ਸਕਣ, ਤਾਰਾਂ ਦੀ ਚਪੇਟ 'ਚ ਨਾ ਆਉਣ ਤੇ ਡੀਲਰਾਂ ਤਾਂ ਵੇਚ ਕੇ ਚਲੇ ਜਾਣਾ ਵਾ।
ਨਹੀਂ, ਮੈਂ ਆਪ ਆਪ ਕੱਲ੍ਹ ਮੌਕਾ ਦੇਖ ਕੇ ਏਸੀ ਗਲਾਡਾ ਨੂੰ ਬੁਲਾ ਕੇ ਕਾਰਵਾਈ ਕਰਾਊਂਗਾ।
ਬਹੁਤ ਬਹੁਤ ਸ਼ੁਕਰੀਆ ਐਮਐਲਏ ਸਾਹਿਬ।